ਅਸੀਂ ਇਸ ਵੇਲੇ ਮੌਜੂਦ ਹਾਂ Tarntaran ਦੇ ਇੱਕ ਨਿੱਜੀ ਕਾਲਜ ਵਿੱਚ, ਜੋ ਪਿੰਡ ਪਿੱਦੀ ਦੇ ਵਿਖੇ ਹੈ, ਜਿੱਥੇ ਅਹ, ਮੈਂ ਮੇਰੇ ਪਿੱਛੇ ਕਾਲਜ ਦੀ ਬਿਲਡਿੰਗ ਹੈ। ਇੱਥੇ ਜਿਹੜੀਆਂ ਜ- ਜ- ਜਿਹੜੀ ਕੱਲ ਜਿਮਨੀ ਚੋਣ ਹੋਈ ਹੈ, ਉਸ ਦੀਆਂ ਈਵੀਐਮ ਮਸ਼ੀਨਾਂ ਨੂੰ ਇੱਥੇ ਸਖਤ ਸੁਰੱਖਿਆ ਪ੍ਰਬੰਧਾਂ ਦੇ ਹੇਠ ਰੱਖਿਆ ਗਿਆ ਹੈ। ਔਰ ਜੇ ਗੱਲ ਕੀਤੀ ਜਾਵੇ, ਇੱਥੇ ਐਸਐਸਪੀ ਦਾ Tarntaran ਸੁਰਿੰਦਰ ਲਾਂਬਾ ਵੱਲੋਂ ਖੁਦ ਪਹੁੰਚ ਕੇ ਇੱਥੇ ਜਿਹੜੀ ਆ ਨਿਗਰਾਨੀ ਕੀਤੀ ਜਾ ਰਹੀ ਹੈ ਔਰ ਜ- ਇੱਥੇ ਜੀ ਜੀਓ ਵੀ ਸਮੇਂ-ਸਮੇਂ ਤੇ ਪਹੁੰਚ ਕੇ ਜਿਹੜੀ ਸੁਰੱਖਿਆ ਦੇ ਪ੍ਰਬੰਧਾਂ ਦੀ ਨਿਗਰਾਨੀ ਕਰਦੇ ਨੇ। ਐਸਐਸਪੀ ਅਨੁਸਾਰ ਇੱਥੇ ਤ- ਤਿੰਨ ਲੇਅਰ ਦੀ ਜਿਹੜੀ ਸੁਰੱਖਿਆ ਪ੍ਰਬੰਧ ਕੀਤੀ ਗਈ ਹੈ। ਇੱਥੇ ਚੌਦਾਂ ਤਰੀਕ ਨੂੰ ਸਵੇਰੇ ਅੱਠ ਵਜੇ ਵਜੇ ਜਿਹੜੀ ਆ ਗਿਣਤੀ ਸ਼ੁਰੂ ਹੋਵੇਗੀ। ਔਰ ਜੇ ਗੱਲ ਕੀਤੀ ਜਾਵੇ ਜੇ ਵੱਖ-ਵੱਖ ਜਿਹੜੀਆਂ ਸਿਆਸੀ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਵੀ ਆ, ਉਹ ਉਹ ਵੀ ਸਮੇਂ-ਸਮੇਂ ਤੇ ਆ ਕੇ ਪਹੁੰਚ ਕੇ ਜਿਹੜੇ ਆਪਣੇ ਅਹ, ਜਿਹੜੇ Strongroom ਨੂੰ ਦੀ ਜੇ- ਨੂੰ ਚੈੱਕ ਕਰਦੇ ਨੇ ਕਿ ਕਿ- ਕਿ ਉਸ ਦਾ Strongroom ਨਾਲ ਕੋਈ ਛੇੜਛਾੜ ਤੇ ਨਹੀਂ ਹੋਈ। ਚੌਦਾਂ ਤਰੀਕ ਨੂੰ ਸਵੇਰੇ ਅੱਠ ਵਜੇ ਜਿਹੜੀ ਗਿਣਤੀ ਸ਼ੁਰੂ ਹੋ ਜਾਏਗੀ, ਬਾਰਾਂ ਤਰੀਕ ਬਾਰਾਂ ਵਜੇ ਤੱਕ ਜਾਂ ਜਾਂ Tarntaran ਜਿਮਨੀ ਚੋਣ ਦਾ ਨਤੀਜਾ ਘੋਸ਼ਿਤ ਹੋ ਜਾਏਗਾ ਕਿ Tarntaran ਦਾ ਕੌਣ ਨਵਾਂ- ਨਵਾਂ ਵਿਧਾਇਕ ਚੁਣਿਆ ਗਿਆ ਹੈ। ਅਹ, ਕਿੰਨੀ ਸਿਕਿਉਰਿਟੀ ਤੈਨਾਤ ਕੀਤੀ ਗਈ ਹੈ ਜੀ?
ਜਿੱਥੇ ਲਗਭਗ ਸੌ ਦੇ ਲਗਭਗ ਅਸੀਂ ਮੁਲਾਜ਼ਮ ਤੈਨਾਤ ਕੀਤੇ ਗਏ ਹੈਗੇ। ਥ੍ਰੀ ਲੇਅਰਡ ਸਿਕਿਉਰਿਟੀ ਹੈਗੀ, ਜਿਵੇਂ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਹੈਗੀ, ਜਿਹੜੀ ਐਸਓਪੀ ਹੈਗੀ ਉਹਦੇ ਆਧਾਰ ਤੇ। ਤੇ ਜਿਹਦੇ ਵਿੱਚ ਸਭ ਤੋਂ ਆਊਟਰ ਲੇਅਰ ਜਿਹੜੀ ਹੈਗੀ ਉਹ ਡਿਸਟ੍ਰਿਕਟ ਪੁਲਿਸ ਦੀ ਹੁੰਦੀ ਹੈਗੀ, ਮਿਡਲ ਲੇਅਰ ਆਰਮਡ ਪੁਲਿਸ ਦੀ ਤੇ ਇਨਰ ਲੇਅਰ ਜਿਹੜੀ ਹੈਗੀ ਉਹ ਸੀਏਪੀਐਫ ਦੀ ਹੁੰਦੀ ਹੈਗੀ, ਜਿਹੜੀ ਆਪਣੇ ਇੱਥੇ ਬੀਐਸਐਫ ਹੈਗੀ ਉਹਨਾਂ ਦੀ ਲੇਅਰ ਹੈਗੀ। ਤੇ ਬੀਐਸਐਫ ਵੱਲੋਂ ਇੱਕ ਸ਼ਿਫਟ 'ਚ ਅੱਠ ਮੁਲਾਜ਼ਮ ਤੈਨਾਤ ਕੀਤੇ ਗਏ ਹਨ, ਬਾਕੀ ਜਿਹੜੇ ਹੈਗੇ ਆਰਮਡ ਪੁਲਿਸ ਤੇ ਅਤੇ ਡਿਸਟ੍ਰਿਕਟ ਪੁਲਿਸ ਦੇ ਮੁਲਾਜ਼ਮ ਤੈਨਾਤ ਕੀਤੇ ਗਏ।
ਤੇ ਸਰ ਜੀ, ਸਿਆਸੀ ਪਾਰਟੀਆਂ ਦੇ ਜੇ ਨੁਮਾਇੰਦੇ ਇੱਥੇ ਆ ਕੇ ਚੈੱਕ ਕਰ ਸਕਦੇ ਜੀ?
ਜੀ, ਉਹ ਆਰਓ ਸਾਹਿਬ ਵੱਲੋਂ ਗਾਈਡਲਾਈਨਸ ਸਾਰਿਆਂ ਨੂੰ ਜਿਹੜਾ ਹੈਗਾ ਸ਼ੇਅਰ ਕੀਤੀ ਜਾਂਦੀ ਹੈਗੀ, ਜਿਹਦੇ ਵਿੱਚ ਕਿਸੇ ਵੀ ਪਾਰਟੀ ਦਾ ਜੇਕਰ ਕੋਈ ਆਥੋਰਾਈਜ਼ਡ ਬੰਦਾ ਆ ਕੇ, ਜਿਹੜਾ ਆਰਓ ਆਥੋਰਾਈਜ਼ ਕਰਦਾ ਹੈਗਾ, ਉਹ ਆ ਕੇ ਦੇਖਣਾ ਚਾਹੇ ਤਾਂ ਇੱਥੇ ਸੀਸੀਟੀਵੀ ਸਕਰੀਨ ਆਰਓ ਸਾਹਿਬ ਵੱਲੋਂ ਲਵਾਈ ਗਈ ਹੈਗੀ, ਜਿਹਨੂੰ ਐਕਸੈਸ ਕਰਕੇ ਉਹ ਦੇਖ ਸਕਦੇ ਹੈਗੇ।
ਸਰ, ਇਹ ਗਿਣਤੀ ਵਾਲੇ ਦਿਨ ਜੇ ਗੱਲ ਕੀਤੀ ਜਾਵੇ, ਕਿੰਨੀ ਦੂਰ ਤੱਕ ਆਮ ਪਬਲਿਕ ਨੂੰ ਰੱਖਿਆ ਜਾਵੇਗਾ ਇੱਥੇ?
ਜਿਹੜਾ ਇਲੈਕਸ਼ਨ ਕਮਿਸ਼ਨ ਦਾ ਆਪਣਾ ਪ੍ਰੋਟੋਕੋਲ ਹੈਗਾ, ਕਾਊਂਟਿੰਗ ਸੈਂਟਰ ਤੋਂ ਸੌ ਮੀਟਰ ਦੂਰ ਤੱਕ ਜਿਹੜਾ ਹੈਗਾ ਉਹ ਕਰਾਊਡ ਆਪਾਂ ਕੰਟਰੋਲ ਕਰਦੇ ਹੈਗੇ, ਤੇ ਉਸ ਤੇ ਪਿੱਛੇ ਵੀ law and order view point of view ਨਾਲ ਅਸੀਂ ਧਿਆਨ 'ਚ ਰੱਖਦੇ ਹੋਏ ਅਸੀਂ ਇਨਸ਼ੋਰ ਕਰਾਂਗੇ ਕਿ ਪੰਜ ਸੌ ਮੀਟਰ ਪਿੱਛੇ ਤੱਕ ਜਿਹੜਾ ਹੈਗਾ ਉਹ ਕੋਈ ਰਸ਼ ਨਾ ਹੋਵੇ। ਨਾਲ ਤੁਸੀਂ ਦੇਖ ਰਹੇ ਹੋ ਮੇਨ ਆਪਣਾ ਰੋਡ ਹੈਗਾ ਤੇ ਉਹ ਵੀ ਸਿਕਿਉਰਿਟੀ ਨੂੰ ਧਿਆਨ 'ਚ ਰੱਖਾਂਗੇ ਇੱਥੇ।
ਇਹ ਸਨ ਮੇਰੇ ਨਾਲ ਤਰਨ ਤਰਨ Tarntaran ਦੇ ਐਸਐਸਪੀ ਸੁਰਿੰਦਰ ਲਾਂਬਾ ਜੀ। ਉਹਨਾਂ ਦਾ ਕਹਿਣਾ ਹੈ ਕਿ ਕਿ ਜਿਹੜੇ ਸੌ ਦੇ ਕਰੀਬ ਜਿਹੜੇ ਮੁਲਾਜ਼ਮ ਹੈ ਇੱਥੇ ਈਵੀਐਮ ਦੀ ਸੁਰੱਖਿਆ ਦੇ ਲਈ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਕਿ ਜੇ ਕਾਊਂਟਿੰਗ ਵਾਲੇ ਦਿਨ ਜਿਹੜਾ ਪੰਜ ਜੇ ਲੋਕਾਂ ਨੂੰ, ਆਮ ਲੋਕਾਂ ਨੂੰ ਪੰਜ ਸੌ ਮੀਟਰ ਦੀ ਦੂਰੀ ਤੱਕ ਅ, ਪਿੱਛੇ ਹੀ ਇੱਥੇ ਰੁਕਣਾ ਹੋਵੇਗਾ। ਪਵਨ ਸ਼ਰਮਾ, PTC news, Tarntaran.